ਜਿਉ ਜਲ ਛੋਡ ਬਾਰ ਭਇਓ ਮੀਨਾ, ਪੂਰਬ ਜਨਮ ਹਉ ਤਪ ਕਾ ਹੀਨਾ। ਅਬ ਕਹੋ ਰਾਮ ਕਵਨ ਗਤ ਮੋਰੀ, ਤਜੀ ਲੈ ਬਨਾਰਸ ਮਤ ਲਈ ਥੋਰੀ। ਰਹਾਉ। ਜਿਉ ਜਲ ਛੋਡ ਬਾਰ ਭਇਓ ਮੀਨਾ, ਪੂਰਬ ਜਨਮ ਹਉ ਤਪ ਕਾ ਹੀਨਾ। ਅਬ ਕਹੋ ਰਾਮ ਕਵਨ ਗਤ ਮੋਰੀ, ਤਜ ਲੈ ਬਨਾਰਸ ਮਤ ਭਈ ਥੋਰੀ। ਰਹਾਉ। ਸਗਲ ਜਨਮ ਸ਼ਿਵਪੁਰੀ ਗਵਾਇਆ, ਮਰਤੀ ਬਾਰ ਮਗਹਰ ਉਠ ਆਇਆ। ਬਹੁਤ ਬਰਸ ਤਪ ਕੀਆ ਕਾਸ਼ੀ, ਮਰਨ ਭਇਆ ਮਗਹਰ ਕੀਆ ਬਾਸੀ। ਕਾਸ਼ੀ ਮਗਹਰ ਸਮ ਵਿਚਾਰੀ, ਹੋਸ਼ੀ ਭਗਤ ਕੈਸੇ ਉਤਰਸ ਪਾਰੀ। ਕਹੋ ਗੁਰ ਗਜ ਸਿਵ ਸਭ ਕੋ ਜਾਣੇ, ਮੁਆ ਕਬੀਰ ਰਮਤ ਸ੍ਰੀ ਰਾਮੇ। ਕਾਸ਼ੀ ਮਗਹਰ ਸਮ ਵਿਚਾਰੀ, ਹੋਸ਼ੀ ਭਗਤ ਕੈਸੇ ਉਤਰਸ ਪਾਰੀ। ਕਹੋ ਗੁਰ ਗਜ ਸਿਵ ਸਭ ਕੋ ਜਾਣੇ, ਮੁਆ ਕਬੀਰ ਰਮਤ ਸ੍ਰੀ ਰਾਮੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। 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 ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ। ਕਾਹੇ ਕੋ ਡਰਾਏ ਤਨ, ਕਾਹੇ ਕੋ ਡਰਾਏ। ਕਾਹੇ ਕੋ ਡਰਾਏ ਤਨ, ਕਾਹੇ ਕੋ ਡਰਾਏ। ਮਨ ਨਾ ਡਿਗੈ ਤਨ, ਕਾਹੇ ਕੋ ਡਰਾਏ। ਮਨ ਨਾ ਡਿਗੈ ਤਨ, ਕਾਹੇ ਕੋ ਡਰਾਏ। ਚਰਨ ਕਮਲ ਚਿਤ ਰਹਿਓ ਸਮਾਏ। ਚਰਨ ਕਮਲ ਚਿਤ ਰਹਿਓ ਸਮਾਏ। ਚਰਨ ਕਮਲ ਚਿਤ ਰਹਿਓ ਸਮਾਏ ਰਹਾਉ। ਮਨ ਨਾ ਡਿਗੈ ਤਨ, ਕਾਹੇ ਕੋ ਡਰਾਏ। ਮਨ ਨਾ ਡਿਗੈ ਤਨ, ਕਾਹੇ ਕੋ ਡਰਾਏ। ਗੰਗ ਗਸਾਇਨ ਗਹਿਰ ਗੰਭੀਰ। ਗੰਗ ਗਸਾਇਨ ਗਹਿਰ ਗੰਭੀਰ। ਜੰਜੀਰ ਬਾਂਧ ਕਰ ਖਰੇ ਕਬੀਰ। ਜੰਜੀਰ ਬਾਂਧ ਕਰ ਖਰੇ ਕਬੀਰ। ਮਨ ਨਾ ਡਿਗੈ ਤਨ, ਕਾਹੇ ਕੋ ਡਰਾਏ। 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 ਚਰਨ ਕਮਲ ਚਿਤ ਰਹਿਓ ਸਮਾਇ ਰਹਾਉ। ਚਰਨ ਕਮਲ ਚਿਤ ਰਹਿਓ ਸਮਾਇ ਰਹਾਉ। ਮਨ ਨਾ ਡਿਗੈ ਤਨ, ਕਾਹੇ ਕੋ ਡਰਾਏ। ਮਨ ਨਾ ਡਿਗੈ ਤਨ, ਕਾਹੇ ਕੋ ਡਰਾਏ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ। ਮਿਰਗਸ਼ਾਲਾ ਪਰ ਬੈਠੇ ਕਬੀਰ, ਮਿਰਗਛਾਲਾ ਪਰ ਬੈਠੇ ਕਬੀਰ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਕਹਿ ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮਿਰਗਛਾਲਾ ਪਰ ਬੈਠੇ ਕਬੀਰ। ਕਹਿ ਕਬੀਰ ਕੋ ਸੰਗ ਨਾ ਸਾਥ, ਕਹਿ ਕਬੀਰ ਕੋ ਸੰਗ ਨਾ ਸਾਥ, ਜਲ ਥਲ ਰਾਖਣ ਹੈ ਰਘੁਨਾਥ। ਜਲ ਥਲ ਰਾਖਣ ਹੈ ਰਘੁਨਾਥ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ। ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਇਹ ਸ਼ਬਦ ਭਗਤ ਕਬੀਰ ਸਾਹਿਬ ਜੀ ਦਾ ਉਚਾਰਿਆ ਹੋਇਆ ਹੈ, ਜਿਹਦੇ ਵਿੱਚ ਦੱਸਿਆ ਕਿ ਮਨ ਨਾ ਡਿੱਗੇ ਤਨ ਕਾਹੇ ਕੋ ਡਰਾਏ। ਇਹ ਸਭ ਕੁਝ ਸਮੇਂ ਦੇ ਬਾਦਸ਼ਾਹ, ਮੌਲਵੀਆਂ ਅਤੇ ਪਾਂਡੂਆਂ ਨੇ ਅੱਖੀਂ ਵੇਖਿਆ, ਪਰ ਕਠੋਰ ਮਨ ਨੂੰ ਪ੍ਰਤੀਤ ਨਾ ਆਈ। ਪ੍ਰਭੂ ਪ੍ਰੀਤ ਤੋਂ ਸੱਖਣੇ ਹਿਰਦੇ ਪ੍ਰਭੂ ਜੀ ਦੀ ਅਲੌਕਿਕ ਖੇਡ ਨੂੰ ਸਮਝ ਨਾ ਸਕੇ। ਤਰ੍ਹਾਂ ਤਰ੍ਹਾਂ ਦੀਆਂ ਵਿਚਾਰਾਂ ਕਰਨ ਲੱਗੇ। ਕੋਈ ਆਖੇ ਭਗਤ ਕਬੀਰ ਜਾਦੂਗਰ ਹੈ, ਉਸ ਦੇ ਪਾਣੀ ਵਿੱਚ ਨਹੀਂ ਡੁੱਬਣਾ, ਇਸ ਨੂੰ ਹੋਰ ਢੰਗ ਵਰਤ ਕੇ ਖਤਮ ਕਰਨਾ ਚਾਹੀਦਾ ਹੈ। ਸਿਕੰਦਰ ਲੋਧੀ ਬਾਦਸ਼ਾਹ ਪ੍ਰਭਾਵਤਾ ਦੇ ਮੱਧ ਵਿੱਚ ਕਾਜ਼ੀਆਂ, ਮੌਲਵੀਆਂ, ਪਾਂਡੂਆਂ ਅਤੇ ਪਿੱਛੇ ਲੱਗ ਗਿਆ। ਸੁਲਤਾਨ ਨੇ ਹੁਕਮ ਸੁਲਤਾਨ ਦੇ ਹੁਕਮ ਅਨੁਸਾਰ ਲੱਕੜਾਂ ਦਾ ਢੇਰ ਲਗਾਇਆ। ਕਬੀਰ ਸਾਹਿਬ ਜੀ ਨੂੰ ਉਸ ਢੇਰ ਤੇ ਸੁੱਟ ਕੇ ਅੱਗ ਲਗਾਈ। ਪ੍ਰਭੂ ਜੀ ਨੇ ਮਿਹਰ ਨਾਲ RAM ਨਾਮ ਵਿੱਚ ਰੰਗੇ ਹੋਏ ਭਗਤ ਕਬੀਰ ਜੀ ਦੀ ਵਾਲ ਵੀ ਵਿੰਗਾ ਨਾ ਹੋ ਸਕਿਆ। ਜਦੋਂ ਧਰਮਾਂ ਦੇ ਇਖਰਾਲੂਆਂ ਨੇ ਮੌਲਵੀ ਅਤੇ ਪਾਂਡੂਆਂ ਦਾ ਟੋਲਾ ਭਗਤ ਕਬੀਰ ਜੀ ਨੂੰ ਮਰਵਾਉਣ ਵਿੱਚ ਇਸ ਵਾਰ ਵੀ ਅਸਫਲ ਰਿਹਾ, ਤਦ ਖੂਨੀ ਹਾਥੀ ਅੱਗੇ ਕਬੀਰ ਸਾਹਿਬ ਜੀ ਨੂੰ ਬੰਨ੍ਹ ਕੇ ਸੁੱਟ ਸੁੱਟ ਦਿਆ ਸੁੱਟਿਆ ਗਿਆ। ਹਾਥੀ ਭਗਤ ਕਬੀਰ ਸਾਹਿਬ ਜੀ ਨੂੰ ਮਾਰਨ ਦੀ ਥਾਂ ਚੀਕਾਂ ਮਾਰਦਾ ਵਾਪਸ ਭੱਜ ਗਿਆ। ਭਗਤ ਕਬੀਰ ਭਗਤ ਕਬੀਰ ਜੀ ਨੂੰ ਮਾਰਨ ਦੇ ਸਭ ਯਤਨ ਅਸਫਲ ਹੋ ਗਏ। ਭਗਤ ਕਬੀਰ ਜੀ ਨੇ ਇਸ ਘਟਨਾ ਬਾਬਤ ਆਪਣੀ ਬਾਣੀ ਵਿੱਚ ਲਿਖਿਆ ਹੈ, ਭੁਜਾ ਬਾਂਧ ਪਿਲਾ ਕਰ ਡਰਾਇਓ ਡਰਾਇਓ ਹਸਤੀ ਕੂਪ ਮੰਡਲ ਮੂੰਡ ਮਹਿਮਾਇਓ। ਸਭ ਹੀਲੇ ਕਰਨ ਉਪਰੰਤ ਸੁਲਤਾਨ ਦੀ ਆਤਮਾ ਨੇ ਮਹਿਸੂਸ ਕੀਤਾ ਕਿ ਕਬੀਰ ਜੀ ਕਾਮਲ ਫਕੀਰ ਹਨ। ਗੰਗਾ ਦਰਿਆ ਖੂਨੀ ਹਾਥੀ ਕਬੀਰ ਸਾਹਿਬ ਨੂੰ ਮਾਰ ਨਾ ਸਕੇ। ਉਸ ਦੀਆਂ ਗਿਆਨ ਰੂਪੀ ਅੱਖਾਂ ਖੁੱਲ੍ਹ ਗਈਆਂ ਤੇ ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ, ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ।
ਕਬੀਰ ਸਾਹਿਬ ਜਾਤ ਦੇ ਜਲਾਹੇ ਸਨ। ਨਿੰਦਕਾਂ ਨੇ ਕੰਨ ਭਰੇ। ਹਿੰਦੁਸਤਾਨ ਦਾ ਸਿਕੰਦਰ ਲੋਧੀ ਬਾਦਸ਼ਾਹ, ਨਿੰਦਕਾਂ ਨੇ ਕੰਨ ਭਰੇ, ਬਾਦਸ਼ਾਹ ਕਬੀਰ ਮੁਸਲਮਾਨ ਹੈ, ਮੁਸਲਮਾਨ ਹੋ ਕੇ ਰਾਮ ਰਾਮ ਨਹੀਂ ਕਰਦਾ, ਅੱਲਾ ਅੱਲਾ ਨਹੀਂ ਕਰਦਾ, ਰਾਮ ਰਾਮ ਕਰਦਾ ਵਾ, ਅੱਲਾ ਅੱਲਾ ਨਹੀਂ ਕਰਦਾ। ਕਬੀਰ ਨਿੰਦਕਾਂ ਨੇ ਕੰਨ ਭਰੇ। ਸਿਕੰਦਰ ਲੋਧੀ ਬਾਦਸ਼ਾਹ ਮੌਕੇ ਦਾ ਬਾਦਸ਼ਾਹ ਸੀ। ਉਹਨੇ ਦੋ ਸਿਪਾਹੀ ਘੱਲੇ ਅਹਿਲਕਾਰ ਵੀ ਜਾਓ ਕਬੀਰ ਸਾਹਿਬ ਨੂੰ ਫੜ ਕੇ ਲਿਆਓ। ਸਿਪਾਹੀਆਂ ਨੇ ਬੂਹਾ ਖੜਕਾਇਆ ਕਬੀਰ ਸਾਹਿਬ ਦਾ। ਉਹ ਮੌਲਵੀ ਉਹ ਕਹਿੰਦੇ, ਸਿਪਾਹੀ ਕਹਿੰਦੇ, ਕਬੀਰ ਸਾਹਿਬ ਤੁਹਾਨੂੰ ਬਾਦਸ਼ਾਹ ਨੇ ਯਾਦ ਕੀਤਾ ਏ। ਕਬੀਰ ਸਾਹਿਬ ਨੂੰ ਫੜ ਕੇ ਲੈ ਗਏ, ਦਰਬਾਰ ਵਿੱਚ ਪੇਸ਼ ਕੀਤਾ। ਹਿੰਦੁਸਤਾਨ ਦਾ ਸਿਕੰਦਰ ਲੋਧੀ ਬਾਦਸ਼ਾਹ ਕਹਿਣ ਲੱਗਾ, ਕਬੀਰ ਤੂੰ ਮੁਸਲਮਾਨ ਹੈ, ਤੂੰ ਮੁਸਲਮਾਨ ਹੋ ਕੇ ਰਾਮ ਰਾਮ ਕਰਦਾ ਏ, ਅੱਲਾ ਅੱਲਾ ਨਹੀਂ ਕਰਦਾ। ਤੂੰ ਵਾਹਿਗੁਰੂ ਵਾਹਿਗੁਰੂ ਕਰਦਾ ਏ, ਤੂੰ ਰਾਮ ਰਾਮ ਕਰਦਾ ਏ। ਤੂੰ ਸੁੰਨਤ ਨਹੀਂ ਕਰਾਈ, ਸੁੰਨਤ ਕਰਾ, ਅੱਲਾ ਅੱਲਾ ਕਰ, ਵਾਹਿਗੁਰੂ ਵਾਹਿਗੁਰੂ ਨਾ ਕਰ। ਕਬੀਰ ਸਾਹਿਬ ਕਹਿਣ ਲੱਗੇ, ਬਾਦਸ਼ਾਹ ਉਹਦੇ ਨਾਂ ਤੇ ਕਿਸੇ ਨੂੰ ਵੀ ਯਾਦ ਕਰ ਲਈਏ ਨਾ, ਕੋਈ ਵੀ ਨਾਂ ਲੈ ਕੇ ਤੋ ਹਾਜ਼ਰ ਹੋ ਜਾਂਦਾ, ਤੇ ਮੈਂ ਤੇਰੇ ਵਰਗੇ ਮਗਰ ਦੇ ਲਾ ਕੇ ਮੈਂ ਇਹ ਕੰਮ ਕੋ ਕਰਾਂ। ਸਿਕੰਦਰ ਲੋਧੀ ਬਾਦਸ਼ਾਹ ਨੇ ਹੁਕਮ ਦਿੱਤਾ ਵੀ ਇਹਨੂੰ ਪਾਣੀ ਵਿੱਚ ਡੁੱਬ ਕੇ ਮਾਰ ਦਿਓ। ਗੰਗ ਗਸਾਈ ਗਹਿਰ ਗਬੀਰ, ਜੰਜੀਰ ਬਾਂਧ ਕਰ ਖਰੇ ਕਬੀਰ। ਕਬੀਰ ਸਾਹਿਬ ਨੂੰ ਜੰਜੀਰਾਂ ਦੇ ਨਾਲ ਬੰਨ੍ਹ ਲਿਆ ਤੇ ਉੱਚੀ ਪਹਾੜੀ ਤੇ ਲੈ ਗਏ। ਹੱਥ ਪੈਰ ਬੰਨ੍ਹ ਕੇ ਗੰਗਾ ਦੇ ਵਿੱਚ ਸੁੱਟਤਾ। ਇੱਕ ਪਾਸੇ ਕਹਿੰਦੇ ਗੰਗਾ ਮਾਂ ਏ, ਉਹਦੇ ਵਿੱਚ ਮੈਨੂੰ ਡੁੱਬਣ ਵਾਸਤੇ ਲੈ ਗਏ। ਗੰਗ ਗਸਾਈ ਗਹਿਰ ਗਬੀਰ, ਜੰਜੀਰ ਬਾਂਧ ਕਰ ਖਰੇ ਕਬੀਰ। ਜਦੋਂ ਮੈਨੂੰ ਜੰਜੀਰਾਂ ਦੇ ਨਾਲ ਬੰਨ੍ਹ ਕੇ ਵਿੱਚ ਸੁੱਟ ਦਿੱਤਾ ਤੇ ਇੱਕ ਐਸੀ ਗੰਗਾ ਦੀ ਲਹਿਰ ਆਈ, ਮੇਰੀਆਂ ਜੰਜੀਰਾਂ ਆਪੇ ਟੁੱਟ ਗਈਆਂ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮਿਰਗਛਾਲਾ ਪਰ ਬੈਠੇ ਕਬੀਰ। ਕਬੀਰ ਸਾਹਿਬ ਕਹਿਣ ਲੱਗੇ, ਐਸੀ ਇੱਕ ਗੰਗਾ ਦੀ ਲਹਿਰ ਆਈ, ਮੇਰੀਆਂ ਆਪਣੇ ਆਪ ਜੰਜੀਰਾਂ ਟੁੱਟ ਗਈਆਂ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮਿਰਗਸ਼ਾਲਾ ਪਰ ਬੈਠੇ ਕਬੀਰ। ਮਿਰਗ ਮੈਣਾ ਹਿਰਨ ਹੁੰਦਾ, ਹਿਰਨ ਦੀ ਚਾਦਰ, ਹਿਰਨ ਦੀ ਖੱਲ ਦੀ ਚਾਦਰ ਉੱਤੇ ਵਿਛ ਗਈ ਪਾਣੀ ਤੇ, ਮੈਂ ਉਹਦੇ ਤੇ ਚੌਂਕੜਾ ਮਾਰ ਕੇ ਬੈਠ ਗਿਆ ਤੇ ਮੈਂ ਬਾਹਰ ਆ ਗਿਆ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮਿਰਗਸ਼ਾਲਾ ਪਰ ਬੈਠੇ ਕਬੀਰ। ਮਿਰਗਸ਼ਾਲਾ ਦੇ ਚਾਦਰ ਦੇ ਉੱਤੇ ਮੈਂ ਬਹਿ ਗਿਆ ਤੇ ਮੈਂ ਚੌਂਕੜਾ ਮਾਰ ਕੇ ਬੈਠ ਗਿਆ ਤੇ ਮੈਂ ਕਿਨਾਰੇ ਤੇ ਲੱਗ ਗਿਆ। ਕਹੇ ਕਬੀਰ ਕੋ ਸੰਗ ਨਾ ਸਾਥ, ਜਲ ਥਲ ਰਾਖਣ ਹੈ ਰਘੁਨਾਥ। ਜਿਹਦੇ ਵਿੱਚ ਮੈਨੂੰ ਸੁੱਟਿਆ ਉਹੋ ਹੀ ਮੇਰਾ ਰਖਵਾਲਾ ਬਣ ਗਿਆ। ਕਹੇ ਕਬੀਰ ਕੋ ਗੰਗ ਨਾ ਸਾਥ, ਜਲ ਥਲ ਰਾਖਣ ਹੈ ਰਘੁਨਾਥ। ਉਹੋ ਹੀ ਰਘੁਨਾਥ ਜਲ ਨੇ ਮੈਨੂੰ ਬੰਨੇ ਲਾਤਾ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ, ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਕਬੀਰ ਸਾਹਿਬ ਕਹਿੰਦੇ, ਜੇ ਮਨ ਨਹੀਂ ਡਰਦਾ ਤੇ ਫਿਰ ਸਰੀਰ ਨੂੰ ਡਰਾਉਣ ਦੀ ਕੀ ਲੋੜ ਆ ਭਾਈ? ਜਿਹਦਾ ਮਨ ਪੱਕਾ ਉਹਦਾ ਸਰੀਰ ਵੀ ਪੱਕਾ, ਜਿਹਦਾ ਸਰੀਰ ਪੱਕਾ ਉਹਦਾ ਮਨ ਵੀ ਪੱਕਾ। ਜੇ ਸਰੀਰ ਨਹੀਂ ਡਰਦਾ, ਜੇ ਮਨ ਨਹੀਂ ਡਰਦਾ ਤੇ ਫਿਰ ਸਰੀਰ ਨੂੰ ਡਰਾਉਣ ਦਾ ਕੀ ਫਾਇਦਾ? ਇਸ ਕਰਕੇ ਸਾਹਿਬ ਜੀ ਕਹਿੰਦੇ ਨੇ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਮਨ ਜਿਹੜਾ ਨਾ ਮਨ ਨੂੰ ਵਸ ਕਰਨਾ ਆਪਣੇ ਹੱਥ ਵਸ ਹੁੰਦਾ ਵਾ। ਤੇ ਸਭ ਹੀਲੇ ਕਰਨ ਉਪਰੰਤ ਮਹਿਸੂਸ ਕੀਤਾ ਕਬੀਰ ਜੀ ਕਾਲੋਂ ਫਕੀਰ ਹਨ। ਗੰਗਾ ਦਰਿਆ, ਅੱਗ, ਖੂਨੀ ਹਾਥੀ ਕਬੀਰ ਸਾਹਿਬ ਨੂੰ ਮਾਰ ਨਾ ਸਕੇ। ਉਸ ਦੀਆਂ ਗਿਆਨ ਰੂਪੀ ਅੱਖਾਂ ਖੁੱਲ੍ਹ ਗਈਆਂ। ਹਿੰਦੁਸਤਾਨ ਦਾ ਸਿਕੰਦਰ ਲੋਧੀ ਬਾਦਸ਼ਾਹ ਆਪਣੀਆਂ ਭੁੱਲਾਂ ਦੀ ਮਾਫੀ ਮੰਗੀ ਅਤੇ ਭਗਤ ਕਬੀਰ ਜੀ ਨੂੰ ਮਾਣਕ ਮੋਤੀ, ਸੋਨਾ, ਰਤਨ, ਹੀਰੇ ਆਦਿ ਭੇਟਾ ਦੇ ਕੇ ਦੇਣ ਦੇ ਰੂਪ ਵਿੱਚ ਪੇਸ਼ ਕੀਤੇ। ਭਗਤ ਕਬੀਰ ਜੀ ਨੇ ਆਖਿਆ, ਮੈਨੂੰ ਰਾਮ ਰਾਮ ਤੋਂ ਬਿਨਾਂ ਕਿਸੇ ਪਦਾਰਥ ਦੀ ਲੋੜ ਨਹੀਂ। ਮੁੜ ਕੇ ਕਿਸੇ ਮਹਾਤਮਾ ਨੂੰ ਇੱਕ ਸਾਡੀ ਖਵਾਇਸ਼ ਆ, ਮੁੜ ਕਿਸੇ ਮਹਾਤਮਾ ਨੂੰ ਖਾਮੋ ਖਾਮ ਤੰਗ ਨਾ ਕਰੀਂ, ਇਹ ਸਾਡੀ ਅਰਜ਼ ਆ। ਪਰਜਾ ਦੀ ਸੇਵਾ ਪਿਆਰ ਨਾਲ ਕਰੀਂ। ਤੇ ਦੇਖ ਪ੍ਰਭੂ ਪਰਮਾਤਮਾ, ਜਿਹੜਾ ਪੁਰਖ ਪਰਮਾਤਮਾ ਦੀ ਸ਼ਰਨ ਪ੍ਰਾਪਤ ਕਰਦਾ ਹੈ, ਉਸ ਦੀ ਉਸ ਦਾ ਜਸ ਤਿੰਨਾਂ ਲੋਕਾਂ ਵਿੱਚ ਫੈਲ ਜਾਂਦਾ ਹੈ। ਉਸ ਦਾ ਜਸ ਤਿੰਨਾਂ ਲੋਕਾਂ ਵਿੱਚ ਫੈਲ ਜਾਂਦਾ ਹੈ, ਸਭ ਸੁੱਖ ਪ੍ਰਾਪਤ ਹੋ ਜਾਂਦੇ ਹਨ। ਇਵੇਂ ਹੀ ਕਬੀਰ ਭਗਤ ਜੀ ਦੀ ਉਪਮਾ ਪਹਿਲਾਂ ਨਾਲੋਂ ਵੀ ਜ਼ਿਆਦਾ ਵੱਧ ਗਈ। ਕੋਈ ਕਾਜੀ ਪੰਡਤ ਸੁਲਤਾਨ ਭਗਤ ਜੀ ਦਾ ਪ੍ਰਤਾਪ ਘਟਾ ਨਾ ਸਕਿਆ। ਸਭ ਕਾਸ਼ੀ ਦੇ ਕਾਸ਼ੀ ਕਾਸ਼ੀ ਆਪ ਜੀ ਦੇ ਚਰਨਾਂ ਵਿੱਚ ਢਹਿ ਪਿਆ ਤੇ ਕਿਹਾ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਜਿਹੜਾ ਮਨ ਆ ਨਾ, ਮਨ ਆਪਣੇ ਹੱਥ ਵੱਸ ਆ। ਅੱਛਾ, ਕੋਈ ਗੱਲ ਜਿਸ ਤਰ੍ਹਾਂ ਕਬੀਰ ਸਾਹਿਬ ਨੂੰ ਫੜ ਕੇ ਲੈ ਗਏ ਸੀ, ਉਹਦਾ ਮਨ ਤੇ ਨਹੀਂ ਨਾ ਖੜਿਆ, ਸਰੀਰ ਨੂੰ ਖੜਿਆ ਨਾ। ਹੁਣ ਆਪਣੇ ਤੇ ਕੋਈ ਬੈਨ ਲੱਗ ਜੇ, ਕੋਈ ਸਰਕਾਰਾਂ ਦਾ ਜ਼ੋਰ ਪੈ ਜੇ, ਕੋਈ ਹੋਰ ਗੱਲ ਹੋ ਜੇ, ਆਪਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਹੁਣ ਆਪਾਂ ਨੂੰ ਗ੍ਰਿਫਤਾਰ ਕਰ ਸਕਦੇ ਆ, ਸਰੀਰ ਨੂੰ ਹੱਥ ਕੜੀਆਂ ਲੱਗ ਸਕਦੀਆਂ, ਮਨ ਨੂੰ ਤਾਂ ਨਹੀਂ ਲੱਗ ਸਕਦੀਆਂ। ਮਨ ਆਪਣੇ ਹੱਥ ਵੱਸ ਆ।
ਮਨ ਨਾ ਡਿੱਗੇ ਤਨ ਕਾਹੇ ਕੋ ਡਰਾਏ। ਜੇ ਆਪਾਂ ਨੂੰ ਹੱਥ ਕੜੀਆਂ ਲਾ ਕੇ, ਬੇੜੀਆਂ ਪਾ ਕੇ ਆਪਾਂ ਨੂੰ ਗ੍ਰਿਫਤਾਰ ਕਰਕੇ ਲੈ ਜਾਣ, ਤੇ ਆਪਣੇ ਸਰੀਰ ਨੂੰ ਖੜ ਸਕਦੇ ਆ ਨਾ, ਮਨ ਨੂੰ ਤਾਂ ਨਹੀਂ। ਮਨ 'ਚ ਜਿਹੜਾ ਅੰਦਰ ਵਾਹਿਗੁਰੂ ਆਪਾਂ ਜਪਦੇ ਆ, ਆਪਾਂ ਅੰਦਰੋਂ ਵਾਹਿਗੁਰੂ ਤਾਂ ਕਹਿ ਹੀ ਸਕਦੇ ਆ ਨਾ। ਇਸ ਕਰਕੇ ਆਪਾਂ ਸਾਰੇ ਹੀ ਕਹਿੰਦੇ ਆ ਮਨ ਨੂੰ ਕੰਟਰੋਲ ਕਰਨਾ ਬੜਾ ਔਖਾ, ਪਰ ਅਸੀਂ ਕਹਿੰਦੇ ਆ ਵੀ ਮਨ ਨੂੰ ਕੰਟਰੋਲ ਕਰਨਾ ਸੌਖਾ। ਸਰੀਰ ਕੰਟਰੋਲ 'ਚ ਨਹੀਂ ਰਹਿ ਸਕਦਾ। ਸਰੀਰ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜ਼ੋਰ ਪੈ ਕੇ ਕੋਈ ਆਪਾਂ ਨੂੰ ਆਪਣੇ ਤੇ ਕੋਈ ਹੱਲਾ ਕਰ ਸਕਦਾ ਵਾ, ਕੋਈ ਤੋਪਾਂ ਅੱਗੇ ਬੰਨ੍ਹ ਸਕਦਾ ਵਾ, ਕੋਈ ਅੱਗ 'ਚ ਸੁੱਟ ਲੂਗਾ, ਕੋਈ ਪਾਣੀ 'ਚ ਡੋਬ ਦੂਗਾ, ਪਰ ਮਨ ਤੇ ਆਪਣਾ ਵਾਹਿਗੁਰੂ ਵਾਹਿਗੁਰੂ ਕਰੂਗਾ ਨਾ। ਇਸ ਕਰਕੇ ਆਪਾਂ ਇਹੋ ਹੀ ਅੱਜ ਤੋਂ ਧਾਰੀਏ ਵੀ ਆਪਣਾ ਮਨ ਨਹੀਂ ਕੋਈ ਖੜ ਸਕਦਾ। ਸਰੀਰ ਜਿੱਥੇ ਮਰਜ਼ੀ ਕੋ ਲੈ ਜੇ, ਜਿੱਥੇ ਮਰਜ਼ੀ ਮਾਰ ਦੇ, ਡੋਬ ਦੇ, ਜੋ ਮਰਜ਼ੀ ਕਰ ਦੇ, ਅੱਗ ਲਾ ਦੇ, ਪਰ ਵਾਹਿਗੁਰੂ ਅੰਦਰੋਂ ਆਤਮਾ ਤੇ ਕਹੂਗੀ ਨਾ, ਉਹਨੂੰ ਕੋਈ ਨਹੀਂ ਗ੍ਰਿਫਤਾਰ ਕਰ ਸਕਦਾ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ, ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।